ਪਟਿਆਲਾ ਤੋਂ ਮੰਦਭਾਗੀ ਖਬਰ ਸਾਹਮਣੇ ਆਈ ਹੈ ਜਿੱਥੇ ਇੱਕ ਘਰ ਦੇ ਵਿੱਚ ਬੱਚੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਾਤਮ ਵਿੱਚ ਬਦਲ ਗਈਆਂ ਦੱਸਿਆ ਜਾ ਰਿਹਾ ਹੈ ਕਿ ਜਨਮ ਦਿਨ ਤੇ ਕੇਕ ਖਾਣ ਦੇ ਨਾਲ 10 ਸਾਲਾਂ ਬੱਚੀ ਮਾਨਵੀ ਦੀ ਮੌਤ ਹੋ ਗਈ ਹੈ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਾਨਵੀ ਦੇ ਜਨਮ ਦਿਨ ਤੇ ਇੱਕ ਕੇਕ ਆਨਲਾਈਨ ਮੰਗਵਾਇਆ ਗਿਆ ਸੀ ਜਿਸ ਨੂੰ ਖਾਣ ਤੋਂ ਬਾਅਦ ਸਾਰਾ ਪਰਿਵਾਰ ਬਿਮਾਰ ਹੋ ਗਿਆ ਜਦਕਿ ਮਾਨਵੀ ਦੀ ਤਬੀਅਤ ਜ਼ਿਆਦਾ ਵਿਗੜ ਗਈ ਤੇ ਹਸਪਤਾਲ ਵਿੱਚ ਉਸਨੇ ਦਮ ਤੋੜ ਦਿੱਤਾ ਇਸ ਘਟਨਾ ਤੋਂ ਬਾਅਦ ਇਲਾਕੇ ਦੇ ਵਿੱਚ ਸੋਗ ਦੀ ਲਹਿਰ ਪਾਈ ਜਾ ਰਹੀ ਹੈ ਉਥੇ ਪਰਿਵਾਰਕ ਮੈਂਬਰਾਂ ਦੇ ਇਲਜ਼ਾਮ ਨੇ ਕਿ ਇਹ ਕੇਕ ਬੇકરી ਤੋਂ ਮੰਗਵਾਇਆ ਗਿਆ ਸੀ ਇਸ ਲਈ ਬੇકરી ਮਾਲਕ ਦੇ ਖਿਲਾਫ ਮਾਮਲਾ ਦਰਜ ਹੋਣਾ ਚਾਹੀਦਾ ਹੈ ਪੁਲਿਸ ਨੇ ਵੀ ਪਰਿਵਾਰ ਦੇ ਬਿਆਨਾਂ ਦੇ ਆਧਾਰ ਤੇ ਬੇકરી ਮਾਲਕ ਤੇ ਕੇਸ ਦਰਜ ਕਰ ਲਿਆ ਹੈ ਕੀ ਵਾਕਿਆ ਵਾਪਰਿਆ ਸਰ ਵਾਕਿਆ ਹੋਇਆ ਜੀ 24 ਤਿੰਨ 2024 ਨੂੰ ਮੇਰੀ ਦੋਤੀ ਦਾ ਜਨਮ ਦਿਨ ਸੀ ਅਸੀਂ ਇੱਕ ਜਿਓਮੈਟਰ ਦੇ ਥਰੂ ਇੱਕ ਕੇਕ ਮੰਗਾਇਆ ਸੀ ਰਾਤ ਨੂੰ ਸਵਾ 7:00 ਵਜੇ ਕੇਕ ਕਟਿਆ ਇਹ ਕੱਟਣ ਤੋਂ ਬਾਅਦ ਸਾਡੇ ਸਾਰੇ ਪਰਵਾਰ ਦੀ ਹਾਲਤ ਖਰਾਬ ਹੋ ਗਈ। ਜਿਹੜੀਆਂ ਦੋ ਛੋਟੀਆਂ ਬੱਚੀਆਂ ਸੀ ਨਾ ਇੱਕ ਦੀ ਮੌਤ ਹੋ ਗਈ ਜਿਹਦਾ ਨਾਮ ਮਾਨਵੀ ਸੀ। ਇੱਕ ਛੋਟੀ ਸੀ ਉਹਦਾ ਨਾਮ ਪ੍ਰੇਮਨ। ਦੋਨੋਂ ਸੀਰੀਅਸ ਹੋ ਗਈਆਂ, ਉਲਟੀਆਂ ਲੱਗ ਗਈਆਂ ਇਹਨਾਂ ਨੂੰ। ਸਾਡੇ ਨਾਲ ਵੀ ਇਹੋ ਜਿਹਾ ਹੋ ਰਿਹਾ ਸੀ ਵੀ ਜਿਸ ਤਰ੍ਹਾਂ ਪਤਾ ਨਹੀਂ ਕੀ ਖਾ ਹੋ ਗਿਆ ਵੀ ਜਿਹੜੇ ਨਾਲ ਸਾਨੂੰ ਇਦਾਂ ਚੱਕਰ ਆ ਰਹੇ, ਝੂਟੇ ਆ ਰਹੇ, ਨੀਂਦ ਦਾ ਜ਼ੋਰ ਪੈ ਰਿਹਾ। ਜਿਹੜਾ ਤੁਸੀਂ ਕੇਕ ਖਾਦੇ ਕਿੰਨੇ ਪਰਵਾਦ ਜੀਆਂ ਨੇ ਖਾਤੇ ਇਹ ਅਸੀਂ ਪੰਜ ਮੈਂਬਰਾਂ ਨੇ ਖਾਧਾ ਜੀ ਕਿੰਨੇ ਕਿੰਨਾ ਦੀ ਤਬੀਅਤ ਖਰਾਬ ਹੋਈ ਦੋ ਸਾਰੇ ਤਬੀਅਤ ਸਾਰੇ ਮੈਂਬਰਾਂ ਦੀ ਖਰਾਬ ਹੋਈ ਹੂੰ ਕੁਛ ਅਸੀਂ ਬੜੇ ਹੋਣ ਕਰਕੇ ਜਾਂ ਸੈਨ ਕਰ ਲਿਆ ਤੇ ਜਿਹੜੇ ਛੋਟੇ ਬੱਚੇ ਸੀ ਦੋਨੋਂ 10 ਸਾਲ ਦੀ ਬੱਚੀ ਸੀ ਜਿਹਦਾ ਜਨਮ ਦਿਨ ਸੀ ਉਹ ਤੇ ਉਸ ਤੋਂ ਛੋਟੀ ਦੋਨਾਂ ਦੀ ਹਾਲਤ ਉਲਟੀਆਂ ਨਾਲ ਬਹੁਤ ਖਰਾਬ ਹੋ ਚੁੱਕੀ ਸੀ ਤੇ ਉਸਨੂੰ ਸੀ ਹਸਪਤਾਲ ਲੈ ਕੇ ਗਏ ਫਿਰ ਬੱਚੇ ਹਾਂਜੀ ਉਸੇ ਹਸਪਤਾਲ ਲੈ ਕੇ ਗਏ ਇੱਕ ਬੱਚੀ ਦੀ ਮੌਤ ਹੋ ਗਈ ਰਾਤ ਨੂੰ ਇੱਕ ਬੱਚੀ ਨੂੰ ਅਸੀਂ ਉਸ ਦਾ ਕੇਕ ਨਿਕਲ ਗਿਆ ਉਲਟੀਆਂ ਨਾਲ ਉਸ ਨੂੰ ਬਚਾ ਲਿਆ ਸੀ ਇਹ ਕੇਕ ਕਿੱਥੋਂ ਮੰਗਾਇਆ ਸੀ ਆਨਲਾਈਨ ਮੰਗਾਇਆ ਸੀ ਕਿਸ ਨਾਮ ਦੁਕਾਨ ਤੋਂ ਮੰਗਾਇਆ ਸੀ ਇਹ ਇੱਕ ਇੱਕ ਕਾਨਾ ਕੋਈ ਬੱਕਰੀ ਉਹਦਾ ਐਡਰੈਸ ਪਤਾ ਲੱਗਿਆ ਤੁਹਾਨੂੰ ਐਡਰੈਸ ਹਾਂ ਜੀ 249 ਕੋਈ ਪੀਲੀ ਵਾਲੀ ਗਲੀ ਆ ਪਰ ਹੱਲੋ ਪੁਲਸ ਜਾਂਚ ਕਰ ਰਹੀ ਹੈ ਲੱਭ ਰਹੀ ਹੈ ਤੁਹਾਨੂੰ ਕਦੋਂ ਇਤਲਾਹ ਦਿੱਤੀ ਇਸ ਗੱਲ ਬਾਰੇ ਅਸੀਂ ਇਤਲਾਹ ਉਸੇ ਦਿਨ ਦਿੱਤੀ ਸੀ ਜੀ ਉਸ ਦਿਨ ਇਹ ਸੀ ਵੀ ਉਹਨਾਂ ਨੇ ਪੋਸਟਮਾਰਟਮ ਕਰਾਇਆ ਸਾਡਾ ਪੋਸਟਮਾਰਟਮ ਬੱਚੇ ਦਾ ਕਰਾ ਕੇ ਸਾਨੂੰ ਦਿੱਤੀ Laash ਤੇ ਅਸੀਂ ਸੰਸਕਰ ਕਰ ਦਿੱਤਾ ਉਹ ਐਫ ਆਈਰ ਦਰਜ ਕੀਤੀ ਪੁਲਿਸ ਵੱਲੋਂ ਐਫ ਆਈਆਰ ਹਾਂਜੀ ਦਰਜ ਕੀਤੀ ਉਹ ਸਿਹਤ ਵਿਭਾਗ ਨਾਲ ਗੱਲਬਾਤ ਕੀਤੀ ਹੈ ਸਿਹਤ ਵਿਭਾਗ ਨਾਲ ਗੱਲ ਕੀਤੀ ਪਰ ਸਾਨੂੰ ਕੁਝ ਨਹੀਂ ਮਿਲਿਆ ਸਿਹਤ ਵਿਭਾਗ ਨੇ ਕੁਝ ਨਹੀਂ ਦਿੱਤਾ ਸਾਨੂੰ ਸਿਹਤ ਵਿਭਾਗ ਤਾਂ ਬਸ ਕਹਿਣ ਦਾ ਆ ਜੀ ਡਿਪਾਰਟਮੈਂਟ ਸਿਹਤ ਵਿਭਾਗ ਹੈ ਨਹੀਂ ਉਹਨਾਂ ਨਾਲ ਅਗਲੀ ਕੀ ਕਾਰਵਾਈ ਕੀ ਮੰਗ ਕਰਦੇ ਆਂ? ਅਸੀਂ ਤਾਂ ਸਾਰੇ ਇਹੀ ਮੰਗ ਕਰਦੇ ਆਂ ਵੀ ਜੇ ਕੋਈ ਸਾਡੇ ਬੱਚੇ ਨਾਲ ਇਹੋ ਜਿਹਾ ਹਾਸਾ ਹੋਇਆ ਉਹਨੂੰ ਕੋਈ ਕੋਈ ਇਹੋ ਜਿਹੀ ਚੀਜ਼ ਨਾਲ ਮੌਤ ਹੋ ਗਈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਣੀ ਹੋਈ ਚਾਹੀਦੀ ਹੈ ਸਖਤ ਤੋਂ ਸਖਤ ਕਾਰਵਾਈ ਹੋਵੇ। ਅੱਗੇ ਤੋਂ ਜਿਹੜੇ ਬੱਚੇ ਆ ਉਹਨਾਂ ਦਾ ਬਚਾਅ ਕੀਤਾ ਜਾ ਸਕੇ। ਜਿਹੜਾ ਕੇਸ ਸੀ ਜਾਂਚ ਦੀ ਲੱਗ ਗਈ ਹੈ ਪੁਲਿਸ? ਜਾਂਚ ਹਾਂਜੀ ਲੱਗ ਗਈ ਹੈ ਪੁਲਿਸ। ਕੇਸ ਵੀ ਲੱਗ ਗਈ ਹੈ ਜੀ। ਉਹ ਉਹਨਾਂ ਨੇ ਖਰੜ ਲੈ ਕੇ ਜਾਣਾ। ਸ਼ੇਧ ਵਿਭਾਗ ਕੋਲੋਂ ਹੁਣ ਤੱਕ ਕਾਰਵਾਈ ਕੀਤੀ ਨਹੀਂ ਹੈ ਸ਼ੇਧ ਵਿਭਾਗ ਤਾਂ ਸੁੱਤਾ ਪਿਆ ਜੀ ਉਹ ਪਤਾ ਨਹੀਂ ਕਦੋਂ ਉੱਠੇਗਾ ਤੁਸੀਂ ਸਪਰਕਸਾਤੇ ਕੋਈ ਉਹਨਾਂ ਅਸੀਂ ਉਹਨਾਂ ਨੂੰ ਸਾਨੂੰ ਆਸੇ ਨਹੀਂ ਉਹਨਾਂ ਤੇ ਜੀ ਉਹ ਤਾਂ ਬਸ ਸਿਰਫ ਤਿਉਹਾਰਾਂ ਤੇ ਆਹੋ ਤਿਉਹਾਰਾਂ ਵਾਸਤੇ ਆਹੋ ਸਿਰਫ ਸ਼ੇਧ ਵਿਭਾਗ ਉੱਦਾਂ ਹੈ ਨਹੀਂ ਤੇ ਸ਼ੇਧ ਵਿਭਾਗ ਕੀ ਇੱਕ ਪਹਿਲੀ ਵਾਰੀ ਮੰਗਾਇਆ ਸੀ ਤੁਸੀਂ ਕੀ ਵਾਅਦਾ ਵੀ ਮੰਗਾਇਆ ਪਹਿਲੀ ਵਾਰੀ ਇਸ ਤੋਂ ਮੰਗਾਇਆ ਜੀ ਕੀ ਲੱਗਦਾ ਕੀ ਕੱਢਣਾ 24 ਤਰੀਕ ਦੀ ਹੋਈ ਦੀ ਹੈ ਔਰ ਹਜੇ ਤੱਕ ਨਾ ਸ਼ੇਧ ਵਿਭਾਗ ਕੋਲੋਂ ਕੋਈ ਪ੍ਰਕਾਰ ਦੀ ਕੀਤੀ ਰਿਪੋਰਟ ਉਹਨਾਂ ਕੀ ਮੰਗ ਕਰਦੇ ਨਹੀਂ ਚਲੋ ਪੁਲਿਸ ਨੇ ਐਫ ਆਈ ਆਰ ਕਰਤੀ ਆ ਬੰਦਿਆਂ ਨੂੰ ਲੱਭ ਰਹੀ ਆ ਤੇ ਪਰ ਛੇਦ ਵਿਭਾਗ ਤਾਂ ਬਸ ਕੁਛ ਨਹੀਂ ਉਹ ਤਾਂ ਸਿਰਫ ਬੈਠਾ ਤਮਾਸ਼ਾ ਦੇਖ ਰਿਹਾ ਇਹ ਕੀ ਹੁੰਦਾ ਇਹਨਾਂ ਦਾ ਉਸ ਵੱਲੋਂ ਕੋਈ ਤੁਹਾਨੂੰ ਆਸ਼ਵਾਸ਼ਣ ਦਿੱਤਾ ਹਾਂਜੀ ਉਹਨਾਂ ਨੇ ਉਹਨਾਂ ਨੇ ਦੱਸਿਆ ਜੀ ਵੀ ਚਲੋ ਅਸੀਂ ਮਾਈ ਨੇਮ ਵੀ ਕਰਦੇ ਹਾਂ ਸਿਰਫ ਫਿਲਹਾਲ ਸ਼ਾਪ ਦੇ ਨਾਂ ਤੇ ਕੀਤੀ ਆ ਫਿਰ ਬਾਈ ਨੇਮ ਵੀ ਕਰਾਂਗੇ ਕਿ ਜੋ ਕਾਰਵਾਈ ਬਣਦੀ ਤੁਹਾਡੀ ਕਰਾਂਗੇ ਤੁਸੀਂ ਖੁਦ ਜਾ ਕੇ ਬੇਕਰੀ ਗਏ ਹੋ ਕਦੀ ਮੈਂ ਨਹੀਂ ਮੈਂ ਬੇਕਰੀ ਨਹੀਂ ਦੇਖੀ ਜਿੱਨਾ ਮੈਂ ਗਿਆ ਕਦੀ ਠੀਕ ਹੈ ਸਰ ਥੈਂਕ ਯੂ